ਉਹਨੇ ਉਹ ਆਪਣੇ ਫੋਨ ਤੋਂ ਨਹੀਂ ਫੋਨ ਕੀਤਾ, ਕਿਸੇ ਦੇ ਫੋਨ ਤੋਂ ਮੈਸੇਜ ਕੀਤਾ ਸਾਨੂੰ ਕਿ ਮੰਮਾ ਇੱਦਾਂ ਮੈਂ ਫਸ ਗਿਆ ਵਾਂ ਕਿਤੇ ਜਾ ਕੇ। ਅਤੇ ਫਿਰ ਮੁੜ ਕੇ ਅਸੀਂ ਵੀ ਇੱਦਾਂ, ਤੁਹਾਨੂੰ ਪਤਾ ਜਦੋਂ ਮਾਂ ਬਾਪ ਨੂੰ ਇੰਨੇ ਦਿਨ ਫੋਨ ਨਹੀਂ, ਰਾਤ ਦਿਨ ਨਹੀਂ ਆਉਂਦਾ। ਜਦੋਂ ਸਾਨੂੰ ਫੋਨ ਆਇਆ ਤਾਂ ਮੁੜ ਕੇ ਅਸੀਂ ਵੀ ਬੜੇ ਪਰੇਸ਼ਾਨ ਹੋ ਗਏ ਤੇ ਜਦੋਂ ਉਹਨੇ ਦੱਸਿਆ ਮੰਮੀ ਮੈਨੂੰ ਉਹਨੇ ਵਰਦੀ ਪਵਾ ਦਿੱਤੀ। ਅਸੀਂ ਰੋਜ਼ ਖਬਰਾਂ TV ਸੁਣਦੇ ਸੀ ਤੇ ਤੁਹਾਨੂੰ ਪਤਾ ਜਦੋਂ ਫਿਰ ਪਤਾ ਸਾਰਿਆਂ ਨੂੰ ਹੁੰਦਾ ਵੀ ਇੰਨੀ ਲੜਾਈ ਲੱਗੀ ਹੈ ਨਾ, ਤੇ ਅਸੀਂ ਉਹ ਵੇਲੇ ਪਰੇਸ਼ਾਨ। ਇਹ ਘੁੰਮਣ ਫਿਰਨ ਲਈ ਗਏ ਘਰੋਂ ਤਾਂ ਇੱਦਾਂ ਗਏ ਕਿ ਮੰਮਾ ਘੁੰਮਣ ਫਿਰਨ ਚੱਲਿਆ। ਹਾਂਜੀ, ਅੱਗੋਂ ਨੂੰ ਸਾਨੂੰ ਨਹੀਂ ਪਤਾ ਉਹਦੇ ਨਾਲ ਕੀ ਬਣਿਆ, ਚਾਹੇ ਉਹਦੇ ਨਾਲ ਕੀ ਨਹੀਂ ਬਣਿਆ।
ਕੀ ਮੰਗ ਹੈ ਜੀ ਹੁਣ?
ਸਾਡੀ ਤਾਂ ਸਰਕਾਰ ਤੋਂ ਇਹੀ ਮੰਗ ਜੇ ਵੀ ਸਾਨੂੰ ਸਾਡਾ ਬੱਚਾ ਵਾਪਸ ਚਾਹੀਦਾ। ਮੈਂ ਜਿੱਦਾਂ ਤੇ ਮੈਂ ਤੁਹਾਡੇ ਸਾਹਮਣੇ ਆਪਾਂ ਹੁਣ ਡਏ ਹਾਂ ਵਿਲਕਣ ਡਏ ਹਾਂ, ਜਿੱਦਾਂ ਕਰਨ ਦੇ ਤੁਹਾਡੇ ਅੱਗੇ ਦਾਦ ਫਰਿਆਦ, ਸਰਕਾਰ ਅੱਗੇ ਸਾਡੀ ਦਾਦ ਫਰਿਆਦ, ਤੇ ਬਾਕੀ ਕਹਿੰਦੇ ਜਿੱਦਾਂ ਸਾਡਾ ਬੱਚਾ ਸਾਨੂੰ ਵਾਪਸ ਦੇ, ਸਾਰਿਆਂ ਦੇ ਬੱਚੇ ਸਾਰਿਆਂ ਦੀ ਮਾਵਾਂ ਵਾਸਤੇ ਇੱਦਾਂ ਦੇ ਨੇ।
ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਪੰਜਾਬ ਦੇ ਨਾਲ ਸੰਬੰਧਿਤ ਕੁਝ ਨੌਜਵਾਨਾਂ ਵੱਲੋਂ ਜੋ ਹੈ ਉਹ ਇਹ ਗੱਲ ਕੀਤੀ ਜਾ ਰਹੀ ਹੈ, ਦਾਅਵਾ ਕੀਤਾ ਜਾ ਰਿਹਾ ਕਿ ਉਹਨਾਂ ਨੂੰ ਰਸ਼ੀਆ ਦੇ ਵਿੱਚ ਜੋ ਹੈ ਉਹ ਰਸ਼ੀਅਨ ਸਰਕਾਰ ਵੱਲੋਂ ਫੌਜ ਦੇ ਵਿੱਚ ਭਰਤੀ ਕਰ ਦਿੱਤਾ ਗਿਆ ਹੈ ਔਰ ਉਸ ਤੋਂ ਬਾਅਦ ਜੋ ਹੈ ਹੁਣ ਉਹਨਾਂ ਨੂੰ ਯੂਕਰੇਨ ਭੇਜਣ ਦੀ ਜਿਹੜੀ ਹੈ ਉਹ ਤਿਆਰੀ ਕੀਤੀ ਜਾ ਰਹੀ ਹੈ। ਜੰਗ ਦੇ ਵਿੱਚ ਉਹਨਾਂ ਨੂੰ ਜੋ ਹੈ ਉਹ ਭੇਜਣ ਦੀ ਤਿਆਰੀ ਕੀਤੀ ਜਾ ਰਹੀ ਹੈ, ਜਦਕਿ ਉਹ ਉਹਨਾਂ ਦਾ ਕਹਿਣਾ ਹੈ ਉਸ ਵੀਡੀਓ ਦੇ ਵਿੱਚ ਕਿ ਉਹ ਘੁੰਮਣ ਫਿਰਨ ਵਾਸਤੇ ਉੱਥੇ ਪਹੁੰਚੇ ਸਨ ਔਰ ਗਲਤੀ ਦੇ ਨਾਲ ਜੋ ਹੈ ਬੈਲਾਰੂਸ ਵੀ ਚਲੇ ਗਏ, ਜਿੱਥੇ ਕਿ ਉਹਨਾਂ ਨੂੰ ਪਤਾ ਨਹੀਂ ਸੀ ਕਿ ਵੀਜ਼ਾ ਦੀ ਜ਼ਰੂਰਤ ਹੈ। ਅਜਿਹਾ ਦਾਅਵਾ ਜਿਹੜਾ ਹੈ ਉਹਨਾਂ ਵੱਲੋਂ ਵੀਡੀਓ ਦੇ ਵਿੱਚ ਕੀਤਾ ਜਾ ਰਿਹਾ। ਔਰ ਮੇਰੇ ਨਾਲ ਮੌਜੂਦ ਨੇ ਇਸ ਵਕਤ ਉਸ ਵੀਡੀਓ ਦੇ ਵਿੱਚ ਮੌਜੂਦ ਸ਼ਖਸ ਗਗਨਦੀਪ ਸਿੰਘ ਦੇ ਮਾਤਾ ਪਿਤਾ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਕਦੋਂ ਇਹ ਜਦੋਂ ਇਹ ਉੱਥੇ ਪਹੁੰਚੇ ਸਨ ਜਾਂ ਕਿਸ ਤਰ੍ਹਾਂ ਇੱਥੋਂ ਗਏ ਸਨ। ਪਹਿਲਾਂ ਤਾਂ ਕੀ ਨਾਮ ਹੈ ਜੀ ਤੁਹਾਡਾ?
ਬਲਵਿੰਦਰ ਸਿੰਘ ਹੈ ਜੀ।
ਬਲਵਿੰਦਰ ਸਿੰਘ ਜੀ, ਤੁਹਾਡਾ ਬੇਟਾ ਜਿਹੜਾ ਹੈ ਉਹ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਰਸ਼ੀਆ ਕੁਝ ਨੌਜਵਾਨ ਕਹਿ ਰਹੇ ਨੇ ਕਿ ਰਸ਼ੀਅਨ ਫੌਜ ਦੇ ਵਿੱਚ ਸਾਨੂੰ ਭਰਤੀ, ਕੀ ਉਹ ਵੀ ਸ਼ਾਮਲ ਉਹਦੇ ਵਿੱਚ?
ਹਾਂਜੀ ਹਾਂਜੀ।
ਇਹ ਜਿਹੜੀ ਵੀਡੀਓ ਹੈ ਇਹਦੇ ਵਿੱਚ ਕਿਹੜਾ ਕਿਹੜਾ ਬੇਟਾ ਹੈ ਤੁਹਾਡਾ?
ਹਾਂਜੀ, ਇਹ ਜਿਹਦੇ ਬੇਟੇ ਦਾ ਹਾਈਟ ਛੋਟੀ ਹੈ, ਇਹ ਬੇਟਾ ਇਹ ਛੋਟੀ ਹੈ ਜੀ।
ਇਹ ਜਿਹੜਾ ਫਰੰਟ ਦੇ ਉੱਤੇ ਹੈ।
ਹਾਂਜੀ ਹਾਂਜੀ।
ਅੱਛਾ, ਇਹ ਕਦੋਂ ਗਏ ਸਨ ਜੀ ਇਹ?
ਇਹੀ ਹੈ। ਇਹ ਘਰੋਂ ਤੇ ਜੀ ਦਸੰਬਰ ਦੀ 23-24 ਤਰੀਕ ਨੂੰ ਗਏ ਆ।
ਅੱਛਾ,
ਅੱਗੇ ਜਾ ਕੇ ਫਿਰ ਬਾਅਦ ਦੇ ਵਿੱਚ ਪਤਾ ਨਹੀਂ ਇਹਨਾਂ ਨਾਲ ਕੀ ਭਾਣਾ ਵਰਤਿਆ, ਕਦੋਂ ਇਹਨਾਂ ਉਹ ਸਾਨੂੰ ਕਿੰਨਾ ਚਿਰ ਤੇ ਫੋਨ ਹੀ ਨਹੀਂ ਆਇਆ, ਫੋਨ ਨਹੀਂ। ਜਦੋਂ ਫਿਰ ਫੋਨ ਆਇਆ ਤੇ ਉਹਨਾਂ ਨੇ ਕਿਹਾ ਵੀ ਸਾਨੂੰ ਉੱਧਰ ਰਸ਼ੀਆ ਦੀ ਜਿਹੜੀ ਪੁਲਿਸ ਆ ਉਹਨੇ ਫੜ ਲਿਆ, ਫੜ ਕੇ ਤੇ ਸਾਨੂੰ ਦਬਾਅ ਪਾਇਆ, ਸਾਨੂੰ ਕਈ ਕੁਝ ਕਿਹਾ ਕਿ ਤੁਹਾਨੂੰ 10 ਸਾਲ ਦੀ ਕੈਦ ਕਰ ਦਿਆਂਗੇ, ਨਹੀਂ ਤੇ 1 ਸਾਲ ਵਾਸਤੇ ਆਰਮੀ ਜੁਆਇਨ ਕਰੋ। ਇੱਦਾਂ ਕਰਕੇ ਫਿਰ ਕਹਿੰਦੇ ਜਿਹੜਾ ਫੋਰਮ ਸੀ ਉਹ ਵੀ ਸਾਨੂੰ ਭਾਸ਼ਾ ਸਾਡੇ ਨਹੀਂ ਸੀ ਪੜ੍ਹੀ ਜਾਂਦੀ, ਅਸੀਂ ਸਾਡੇ ਕੋਲ ਸਾਈਨ ਕਰਵਾ ਲਏ ਅਤੇ ਉਹਨਾਂ ਨੇ 1 ਸਾਲ ਵਾਸਤੇ ਆਰਮੀ ਦੇ ਵਿੱਚ ਜੁਆਇਨ ਕਰ ਲਿਆ। ਉਸ ਤੋਂ ਬਾਅਦ ਸਰ ਫਿਰ 15 ਦਿਨ ਦੀ ਆਂਦੇ ਸੀ ਤੁਹਾਨੂੰ ਟ੍ਰੇਨਿੰਗ ਦੇਣੀ ਆ, ਉਹ 10 ਕੁ ਦਿਨ ਹੀ ਟ੍ਰੇਨਿੰਗ ਦੇ ਕੇ ਅਤੇ ਫਿਰ ਅੱਗੇ ਜਿੱਥੇ ਯੂਕਰੇਨ ਦੇ ਵਿੱਚ ਕਬਜ਼ੇ ਕੀਤੇ ਨੇ ਰਸ਼ੀਆ ਨੇ, ਉੱਥੇ ਭੇਜ ਦਿੱਤਾ। ਉੱਥੋਂ ਉਹ ਕਹਿ ਰਹੇ ਨੇ ਵੀ ਸਾਨੂੰ ਲੱਗਦਾ ਵੀ ਇੱਥੋਂ ਵੀ ਅੱਗੇ ਜੰਗ ਵੱਲ ਨੂੰ ਤੋਰ ਦੇਣਾ ਇਹਨਾਂ ਨੇ ਜਾਂ ਡੰਗ ਦੇ ਵਿੱਚ। ਇਸ ਕਰਕੇ ਉਹਨਾਂ ਨੇ ਕਿਹਾ ਵੀ ਮਦਦ ਕੀਤੀ ਜਾਵੇ। ਸਰਕਾਰ ਕਿਰਪਾ ਕਰਕੇ ਸਾਡੇ ਬੱਚੇ ਜਿਹੜੇ ਨੇ ਵਾਪਸ ਲਿਆਂਦੇ ਜਾਣ।
ਹਾਂ, ਬਿਲਕੁਲ। ਜਿਹੜੀ ਇਹ ਤੁਸੀਂ ਕਿਹਾ ਕਿ ਫੌਜ 'ਚ ਭਰਤੀ ਆ ਜਿਹੜੇ ਕੀਤਾ ਗਿਆ, ਜਿਸ ਤਰ੍ਹਾਂ ਤੁਸੀਂ ਦਾਅਵਾ ਕੀਤਾ ਹੈ, ਇਹ ਜਿਹੜੀ ਭਰਤੀ ਹੈ ਤੁਹਾਡੀ ਉਹਨਾਂ ਦੀ ਮਰਜ਼ੀ ਦੇ ਨਾਲ ਕੀਤੀ ਗਈ ਹੈ ਕਿ ਜਾਂ ਉਹਨਾਂ ਨੇ ਕੋਈ ਅਜਿਹੀ ਕੋਈ ਸ਼ਰਤ ਲਾਈ ਸੀ ਕਿ ਇਹਨਾਂ ਨੂੰ ਤੁਹਾਨੂੰ ਇੱਥੇ ਭਰਤੀ?
ਸ਼ਰਤ ਇਹ ਲਾਈ ਹੈ ਕਿ ਵੀ ਤੁਹਾਨੂੰ 10 ਸਾਲ ਦੀ ਨਹੀਂ ਤੇ ਕੈਦ ਕੀਤਾ ਜਾਵੇਗਾ ਅਤੇ ਤੁਹਾਨੂੰ ਸਾਲ ਬਾਅਦ ਤੁਹਾਨੂੰ ਤੁਹਾਡੀ ਮਰਜ਼ੀ ਹੈ, ਤੁਹਾਨੂੰ ਛੱਡ ਦਿੱਤਾ ਜਾਵੇਗਾ। ਇਸ ਕਰਕੇ ਇਹਨਾਂ ਡਰਦਿਆਂ ਨੇ ਫਿਰ ਸਾਈਨ ਕੀਤੇ ਹੋਏ ਆ।
ਕਿੰਨੀ ਦੇਰ ਹੋ ਗਈ ਇਹਨਾਂ ਨੂੰ ਗਿਆ ਨੂੰ?
ਮੇਰੇ ਖਿਆਲ ਜੀ ਘਰ ਤੋਂ ਤਾਂ ਜਨਵਰੀ ਦੇ 23-24 ਨੂੰ ਗਏ ਆ ਜੀ। ਹਾਂਜੀ, ਇਹ ਦਸੰਬਰ ਦੀ 23-24 ਨੂੰ।
2-2.5 ਮਹੀਨੇ ਹੋ ਗਏ ਨੇ।
2-2.5 ਮਹੀਨੇ ਹੋ ਗਏ ਜੀ।
ਤੇ ਤੁਹਾਡੇ ਨਾਲ ਸੰਪਰਕ ਕਦੋਂ ਦਾ ਹੋਇਆ?
ਥੋੜ੍ਹਾ ਚਿਰ ਹੀ ਹੋਇਆ ਜੀ। ਕਿੰਨਾ ਚਿਰ ਹੋਇਆ ਭਲਾ ਨੂੰ?
ਵਾਹਵਾ ਦਿਨ ਤੋਂ ਪਹਿਲਾਂ ਉਹਦਾ ਫੋਨ ਹੀ ਬੰਦ ਰਿਹਾ ਜੀ। ਹਾਂਜੀ, ਤੇ ਫਿਰ ਬਾਅਦ ਜਦੋਂ ਉਹਨਾਂ ਦਾ ਫੋਨ ਚਾਲੂ ਨੇ, ਉਹ ਆਪਣੇ ਫੋਨ ਤੋਂ ਨਹੀਂ ਫੋਨ ਕੀਤਾ, ਕਿਸੇ ਦੇ ਫੋਨ ਤੋਂ ਮੈਸੇਜ ਕੀਤਾ ਸਾਨੂੰ ਕਿ ਮੰਮਾ ਇੱਦਾਂ ਮੈਂ ਫਸ ਗਿਆ ਵਾਂ ਕਿਤੇ ਜਾ ਕੇ। ਤੇ ਫਿਰ ਮੁੜ ਕੇ ਅਸੀਂ ਵੀ ਇੱਦਾਂ, ਤੁਹਾਨੂੰ ਪਤਾ ਜਦੋਂ ਮਾਂ ਬਾਪ ਨੂੰ ਇੰਨੇ ਦਿਨ ਫੋਨ ਨਹੀਂ, ਰਾਤ ਦਿਨ ਨਹੀਂ ਆਉਂਦਾ। ਜਦੋਂ ਸਾਨੂੰ ਫੋਨ ਆਇਆ ਤੇ ਮੁੜ ਕੇ ਅਸੀਂ ਵੀ ਬੜੇ ਪਰੇਸ਼ਾਨ ਹੋ ਗਏ ਤੇ ਜਦੋਂ ਉਹਨੇ ਦੱਸਿਆ ਮੰਮੀ ਮੈਨੂੰ ਉਹਨੇ ਵਰਦੀ ਪਵਾ ਦਿੱਤੀ। ਅਸੀਂ ਰੋਜ਼ ਖਬਰਾਂ ਟੀਵੀ ਸੁਣਦੇ ਸੀ, ਤੇ ਤੁਹਾਨੂੰ ਪਤਾ ਜਦੋਂ ਫਿਰ ਪਤਾ ਸਾਰਿਆਂ ਨੂੰ ਹੁੰਦਾ ਵੀ ਇੰਨੀ ਲੜਾਈ ਲੱਗੀ ਹੈ ਨਾ, ਤੇ ਅਸੀਂ ਉਹ ਵੇਲੇ ਪਰੇਸ਼ਾਨ ਵੀ ਅਸੀਂ, ਤੁਹਾਨੂੰ ਪਤਾ ਜਦੋਂ ਮਾਂ ਬਾਪ ਨਿੱਕੇ ਤੋਂ ਵੱਡਾ ਬੱਚਾ ਕਰਦਾ ਕਿੰਨੇ ਅਰਮਾਨ ਪੈਦਾ ਕਰਦਾ ਪਹਿਲਾਂ ਆਪਣੇ, ਮੈਂ ਆਪਣਾ ਬੱਚਾ ਵੱਡਾ ਕਰਨ ਡਿਆ।
ਕਿੰਨੀ ਕੁ ਏਜ ਆ ਗਗਨ ਦੀ?
23 ਸਾਲ 'ਚ।
ਕਿੰਨੀ ਪੜ੍ਹਾਈ ਕੀਤੀ ਹੋਈ ਹੈ?
ਪਲੱਸ 2 ਪਾਸ ਕੀਤੀ ਉਹਨੇ।
ਕਿਸ ਕਿਸ ਮਕਸਦ ਦੇ ਨਾਲ ਗਏ ਨੇ ਰਸ਼ੀਆ?
ਇਹ ਘੁੰਮਣ ਫਿਰਨ ਲਈ ਗਏ, ਘਰੋਂ ਤਾਂ ਇੱਦਾਂ ਗਏ ਕਿ ਮੰਮਾ ਘੁੰਮਣ ਫਿਰਨ ਚੱਲਿਆ। ਹਾਂਜੀ, ਅੱਗੋਂ ਨੂੰ ਸਾਨੂੰ ਨਹੀਂ ਪਤਾ ਉਹਦੇ ਨਾਲ ਕੀ ਬਣਿਆ, ਚਾਹੇ ਉਹਦੇ ਨਾਲ ਕੀ ਨਹੀਂ ਬਣਿਆ।
ਤੁਹਾਡੀ ਕੀ ਮੰਗ ਹੈ ਜੀ ਹੁਣ?
ਸਾਡੀ ਤਾਂ ਸਰਕਾਰ ਤੋਂ ਇਹੀ ਮੰਗ ਜੇ ਵੀ ਸਾਨੂੰ ਸਾਡਾ ਬੱਚਾ ਵਾਪਸ ਚਾਹੀਦਾ। ਹਾਂਜੀ, ਤੇ ਬਾਕੀ ਮੈਂ ਜਿੱਦਾਂ ਤੇ ਮੈਂ ਤੁਹਾਡੇ ਸਾਹਮਣੇ ਆਪਾਂ ਹੁਣ ਡਏ ਹਾਂ ਵਿਲਕਣ ਡਏ ਹਾਂ, ਜਿੱਦਾਂ ਕਰਨ ਦੇ ਤੁਹਾਡੇ ਅੱਗੇ ਦਾਦ ਫਰਿਆਦ, ਸਰਕਾਰ ਅੱਗੇ ਸਾਡੀ ਦਾਦ ਫਰਿਆਦ, ਤੇ ਬਾਕੀ ਕਹਿੰਦੇ ਵੀ ਜਿੱਦਾਂ ਸਾਡਾ ਬੱਚਾ ਸਾਨੂੰ ਵਾਪਸ ਚਾਹੀਦਾ। ਸਾਰਿਆਂ ਦੇ ਬੱਚੇ ਸਾਰਿਆਂ ਦੀ ਮਾਵਾਂ ਵਾਸਤੇ ਇੱਦਾਂ ਦੇ ਨੇ। ਹਰ ਇੱਕ ਨੂੰ ਆਪਣਾ ਬੱਚਾ ਹੈ ਨਾ ਇੱਦਾਂ ਹੀ ਪਿਆਰਾ ਵਾ, ਤੇ ਸਾਰੇ ਬੱਚੇ ਸਾਰੀਆਂ ਮਾਵਾਂ ਨੂੰ ਵਾਪਸ ਕਰ ਦੇਣੇ ਚਾਹੀਦੇ ਨੇ।
ਹਾਲੇ ਤੱਕ ਕਿਸੇ ਨਾਲ ਸੰਪਰਕ ਹੋਇਆ ਤੁਹਾਡਾ ਜਾਂ ਕਿਸੇ ਐਮਬੈਸੀ ਨਾਲ ਜਾਂ ਸਰਕਾਰ ਦੇ ਕਿਸੇ ਨੁਮਾਇੰਦੇ ਨਾਲ?
ਐਮਬੈਸੀ ਵਾਲਿਆਂ ਦਾ ਵੀ ਹੋਇਆ, ਹਾਂਜੀ, ਉਹਨਾਂ ਦਾ ਵੀ ਫੋਨ ਆਇਆ ਤੁਹਾਡੇ ਤੋਂ ਥੋੜ੍ਹੀ ਦੇਰ ਪਹਿਲਾਂ ਉਹਨਾਂ ਦਾ ਫੋਨ ਆਉਣ ਡਿਆ ਸੀ। ਉਹਨਾਂ ਤੋਂ ਵੀ ਅਸੀਂ ਇਹੀ ਮੰਗ ਕਰਨੇ ਕਿ ਇਸ ਤਰ੍ਹਾਂ ਕਰਕੇ ਸਾਨੂੰ ਸਾਡਾ ਬੱਚਾ ਵਾਪਸ ਚਾਹੀਦਾ ਹੈ। ਹਾਂਜੀ, ਤੁਹਾਨੂੰ ਪਤਾ ਮਾਂ ਬਾਪ ਨੇ ਬੜੇ ਅਰਮਾਨ ਬੱਚੇ ਵਾਸਤੇ ਸੋਚੇ ਹੁੰਦੇ ਨੇ, ਕਿੱਦਾਂ ਹੁਣ ਸਾਡੀ ਉਮਰ ਇਹ ਡਿਪਰੈਸ਼ਨ ਦੇ ਮਰੀਜ਼ ਨੇ ਹੈ ਨਾ, ਅੱਗੋਂ ਸਾਨੂੰ ਬੱਚੇ ਕੁਛ ਦੇਣਗੇ ਕਮਾ ਕੇ ਤਾਂ ਮਾਂ ਬਾਪ ਦਾ ਜਿਹੜਾ ਕਿੱਥੇ ਜੇ ਬਾਈ ਦੀ ਵੀ ਆਪਣੇ ਦੇਸ਼ ਵਿੱਚ ਭਰਤੀ ਹੋਇਆ ਤਾਂ ਸਾਨੂੰ ਬੜਾ ਚਾਅ ਸੀ ਵੀ ਆਪਣੇ ਦੇਸ਼ ਵਿੱਚ ਭਰਤੀ ਹੋਇਆ ਜਾਂ ਕੋਈ ਨੌਕਰੀ ਮਿਲ ਗਈ ਉਹਨੂੰ। ਜਿੱਥੇ ਇੰਨਾ ਖਤਰਾ ਉੱਥੇ ਬੱਚਾ ਰੱਖ ਕੇ ਕਿੱਦਾਂ ਆਪ ਮਾਂ ਬਾਪ ਤੁਹਾਨੂੰ ਪਤਾ ਜੀ ਸਕਦਾ ਪਿੱਛੇ।
ਬਿਲਕੁਲ। ਕਿੰਨੇ ਕਿੰਨੇ ਭੈਣ ਭਰਾ ਨੇ ਜੀ?
ਦੋਵੇਂ ਬੇਟੇ ਜੀ।
ਹਾਂ, ਬਿਲਕੁਲ, ਤੁਸੀਂ ਸੁਣਿਆ, ਇਹ ਸਨ ਗਗਨ ਦੇ ਪਰਿਵਾਰਕ ਮੈਂਬਰ ਜਿਨ੍ਹਾਂ ਨੇ ਕਿਹਾ ਹੈ ਕਿ ਇਹ ਦਾਅਵਾ ਕੀਤਾ ਹੈ ਕਿ ਜਿਹੜਾ ਉੱਥੇ ਉਹਨਾਂ ਨੂੰ ਫੌਜ 'ਚ ਭਰਤੀ ਕੀਤਾ ਗਿਆ ਹੈ, ਉਹਨਾਂ ਦੀ ਮਰਜ਼ੀ ਤੋਂ ਬਗੈਰ ਕੀਤਾ ਗਿਆ ਹੈ ਔਰ ਉੱਥੋਂ ਦੀ ਪੁਲਿਸ ਨੇ ਜਿਸ ਤਰ੍ਹਾਂ ਇਹਨਾਂ ਦਾ ਕਹਿਣਾ ਹੈ ਕਿ ਇਹ ਘੁੰਮਣ ਫਿਰਨ ਵਾਸਤੇ ਗਏ ਸਨ ਔਰ ਉੱਥੇ ਇੱਕ ਦੇਸ਼ ਦੀ ਜਿਹੜੀ ਹੈ ਉਹ ਬੇਲਾਰੂਸ ਦੀ ਜਿਹੜੀ ਐਂਟਰੀ ਇਹਨਾਂ ਕੀਤੀ ਹੈ, ਉਹ ਬਿਨਾਂ ਵੀਜ਼ੇ ਤੋਂ ਕਰਤੀ, ਜਿੱਥੇ ਪੁਲਿਸ ਨੇ ਉਹਨਾਂ ਨੂੰ ਫੜ ਲਿਆ ਔਰ ਉਸ ਤੋਂ ਬਾਅਦ ਉਹਨਾਂ ਨੇ ਉਹਨਾਂ ਕੋਲੋਂ ਇੱਕ ਫਾਰਮ ਜਿਹੜਾ ਹੈ ਉਹ ਸਾਈਨ ਕਰਵਾ ਲਿਆ, ਜਿਸ ਦੇ ਵਿੱਚ ਉਹਨਾਂ ਨੂੰ ਜਿਹੜਾ ਹੈ ਫੌਜ 'ਚ ਭਰਤੀ ਕੀਤਾ ਗਿਆ ਹੈ। ਪਰ ਉਹਨਾਂ ਦਾ ਕਹਿਣਾ ਹੈ ਕਿ ਉਹ ਨਹੀਂ ਚਾਹੁੰਦੇ ਕਿ ਸਾਡਾ ਬੱਚਾ ਉੱਥੇ ਰਵੇ, ਇਸ ਲਈ ਉਹ ਮੰਗ ਕਰਦੇ ਨੇ ਕਿ ਜਲਦੀ ਤੋਂ ਜਲਦੀ ਸਰਕਾਰ ਜੋ ਹੈ ਉਹ ਇੱਧਰ ਦਖਲ ਦੇ ਕੇ ਇਹਨਾਂ ਦੇ ਬੱਚਿਆਂ ਨੂੰ ਜੋ ਹੈ ਉਹਨਾਂ ਦੀ ਘਰ ਵਾਪਸੀ ਕਰਵਾਵੇ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC news, Gurdaspur.